ਮੈਨੂੰ ਦੱਸੋ, ਸਾਰੀ ਕੁੜੀਆਂ ਦਾ ਅਸੀਂ ਕਰਨੀ ਹੈ।
ਹਾਂਜੀ ਸਰ, ਦੱਸ।
ਆ ਸਾਰਾ ਸਾਡਾ ਪਿੰਡ ਹੈ ਜੀ, ਸਾਰੀ ਸਾਰੀ ਸਲਾਹ ਹੀ ਤੇ ਆ ਕਰਨਗੇ ਸਾਡੇ ਸਾਡੇ ਬਜ਼ੁਰਗ ਗੱਲ।
ਮੁੰਡੇ ਦੀ ਨੌਕਰੀ।
ਉਹ ਕਹਿ ਰਹੇ ਹੋ ਤੁਹਾਨੂੰ ਕਹਿ ਰਹੇ।
ਭਾਵੇਂ ਸਾਨੂੰ ਪਾਣੀ ਪਿਆਣ ਤੇ ਰੱਖ ਲੈਣ ਜੀ ਤਾਂ।
ਚਲੋ, ਨੌਕਰੀ ਦਾ ਤਾਂ ਇਦਾਂ ਜੀ ਵੀ ਕਿਉਂਕਿ ਇਹ ਫਸਟ ਟਾਈਮ ਕੇਸ ਹੋਇਆ ਹੈ, ਪ੍ਰਪੋਜ਼ਲ ਬਣਾ ਕੇ ਅਸੀਂ ਭੇਜਦੇ ਹਾਂ ਸਰਕਾਰ ਨੂੰ ਵੀ ਕਿਸ ਢੰਗ ਨਾਲ ਨੌਕਰੀ ਦੇ ਸਕਦੇ, ਉਹ ਵੀ ਦਵਾਵਾਂਗੇ। ਠੀਕ ਹੈ ਜੀ। ਔਰ ਜਿਹੜਾ ਪੈਸੇ ਆ AD ਸਾਹਿਬ, ਉਹ ਆਪਾਂ 10 ਲੱਖ ਦੀ ਅਮਾਉਂਟ ਜਿਹੜੀ ਆ ਉਹਦਾ ਚੈੱਕ ਹੁਣੇ ਦੇ ਦਿਓ।
ਜਿਹੜੇ ਪੈਸੇ ਹੈਗੇ ਨੇ, ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ ਟਵੀਟ ਵੀ ਕਰਤਾ ਹੈ। 10 ਲੱਖ ਰੁਪਇਆ ਔਨ the spot ਹੈ। ਉਹਦਾ ਚੈੱਕ ਤੁਸੀਂ ਜਦੋਂ ਆਪਣਾ ਨਾਮ ਤੇ Account No ਦੱਸੋਗੇ, ਉਹ ਚੈੱਕ ਭਰ ਕੇ ਤੁਹਾਡੇ ਕੋਲੇ ਅਸੀਂ ਵੈਰੀਫਾਈ ਕਰਕੇ ਆ ਜਾਏਗਾ। ਉਹ ਚੈੱਕ ਤੁਹਾਨੂੰ ਮੌਜੂਦਾ ਹੁਣ ਦੇ ਦਾਂਗੇ।
ਹੁਣੇ ਦੇ ਦਿਓ।
ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਸੀ ਤੁਹਾਡੀ ਨੌਕਰੀ ਵਾਲੀ ਪਾਲਿਸੀ ਵਾਲੀ, 1971 ਦੀ ਵਾਰ ਤੋਂ ਬਾਅਦ ਕੋਈ ਵੀ ਪਾਲਿਸੀ ਐਵੇਂ ਦੀ ਨਹੀਂ ਬਣੀ ਵੀ ਜਿਹਦੇ ਵਿੱਚ ਇਸ ਤਰੀਕੇ ਦਾ ਕੇਸ ਜੋ ਹੋਇਆ, ਇਹ ਇੱਕ ਬਿਲਕੁਲ ਹੀ ਅੱਡ ਕਿਸਮ ਦਾ ਕੇਸ ਹੈ। ਇਹੀ ਜੀ ਕੋਈ ਉਹ ਆਵੇ, ਪਰ ਜੋ ਤੁਹਾਡੇ ਨਾਲ ਗੱਲਬਾਤ ਹੋਈ ਹੈ, ਬਿਲਕੁਲ ਪਾਲਿਸੀ ਬਣਾ ਕੇ ਇਹਦਾ ਇੱਕ ਪੂਰਾ ਖਰੜਰਾ ਤਿਆਰ ਕਰਕੇ ਤੁਹਾਡੀ ਸਹਿਮਤੀ ਦੇ ਨਾਲ ਇਹ ਸਰਕਾਰ ਨੂੰ ਭੇਜ ਦਿੱਤਾ ਜਾਊਗਾ ਤੇ ਉਹਦੀ ਜਿਹੜੀ ਹੈਗੀ ਅੱਗੇ ਫੋਲੋਅਪ ਸਾਡੇ ਵੱਲੋਂ ਕੀਤਾ ਜਾਊਗਾ। ਕਲੀਅਰ ਹੈ?
ਬਿਲਕੁਲ ਕਰਾਂਗੇ ਜੀ।
ਇਹ ਤਾਂ ਦੇਖੋ ਜੀ, ਹੁਣ ਤੁਸੀਂ 10 ਲੱਖ ਦਾ ਆਂਦੇ ਚੈੱਕ ਦੇ ਦਿਆਂਗੇ ਤੇ ਬਾਕੀ ਦੇ ਪੈਸੇ ਕੀ?
ਇਲਾਜ ਸਾਰਾ
ਜਿਹੜੀ ਐਮਐਲਏ ਸਾਹਿਬ, ਪਤਾ ਕੀ ਗੱਲ, ਜਿਹੜੀ ਬਾਕੀ ਫੰਡਸ ਦੀ ਜਿਹੜੀ ਅਮਾਉਂਟ ਹੈ, ਉਹ ਟੋਟਲ ਕਿੰਨੀ ਜਿਹੜੀ ਪ੍ਰਪੋਜ਼ਲ ਹੈ, ਉਹ ਕਿੰਨੇ ਦੀ ਹੈ?
ਪ੍ਰਪੋਜ਼ਲ ਚਲੀ ਗਈ ਹੈ।
ਉਹ ਪਰਿਵਾਰ ਨੂੰ ਇਹ ਵੀ ਵਿਸ਼ਵਾਸ ਦਿਵਾਓ।
ਹਾਂਜੀ, ਮੇਰੀ
ਤੁਹਾਨੂੰ ਦੱਸਿਆ ਆਪਾਂ ਦੋ
ਟੋਟਲ ਦੇਖੋ, ਮੈਂ ਤੁਹਾਨੂੰ ਸਰ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਇਹ ਪਰਿਵਾਰਕ ਮਸਲਾ ਹੈ, ਉਹ ਸਾਰੇ ਪਰਿਵਾਰ ਦੀ ਰਾਏ ਆ। ਜਿੱਦਾਂ ਵੀ ਆਪਣੀ ਗੱਲ ਹੋਈ, ਉਹ ਕਹਿੰਦੇ ਨੇ ਕਿ ਟੋਟਲ ਅਮਾਉਂਟ ਦੱਸੋ ਕਿ ਸਾਨੂੰ ਕਿੰਨੀ ਦਿਓਗੇ ਵੱਧ ਤੋਂ ਵੱਧ, ਚਾਹੇ ਉਹ ਬਾਅਦ ਦੀ ਅਮਾਉਂਟ ਹੋਏ, ਚਾਹੇ ਉਹ ਹੁਣ ਦੀ।
ਇਹਨੂੰ ਤੁਸੀਂ ਥੋੜਾ ਜਿਹਾ ਦੂਸਰੇ ਪਾਸੇ ਉਹ ਕਰ ਲਿਆ ਜੇ ਪਰਿਵਾਰ ਦੇ ਬਾਕੀ ਮੈਂਬਰ, ਤੁਸੀਂ ਪਤਾ ਨਹੀਂ ਤੁਹਾਡੇ ਨਾਲ ਸਾਡੀ ਇੰਨੀ ਉਹ ਨਹੀਂ ਹੋਈ, ਪਰ ਜਿਹੜੇ ਸਕੇ ਭਰਾ ਨੇ ਅਵਤਾਰ ਸਿੰਘ ਜੀ, ਇੱਕ ਇੱਕ ਇਲਾਜ ਦਾ ਖਰਚਾ ਜਿੰਨਾ ਹੈਗਾ, ਚਲੋ ਅਸੀਂ ਉਹ ਗਿਣਾਉਣਾ ਨਹੀਂ ਚਾਹੁੰਦੇ ਸੀ ਕਿਉਂਕਿ ਇਹ ਸਾਡਾ ਆਪਦਾ ਫਰਜ਼ ਹੈ, ਕਿਉਂਕਿ ਸਾਡਾ ਪਰਿਵਾਰ ਹੀ ਹੈ, ਕਿਸੇ ਮਤਲਬ ਤੁਸੀਂ ਸਾਡੇ ਚ ਹੀ। ਇੱਕ ਇੱਕ ਜਿਹੜਾ ਪਰਿਵਾਰ ਦਾ ਖਰਚਾ ਹੋਇਆ, ਚਾਹੇ ਉਹ ਇੱਥੇ ਬਾਗੀ ਹਸਪੀਟਲ ਹੋਇਆ, ਚਾਹੇ ਉਹ ਹੋਇਆ ਡੀਐਮਸੀ, ਉਹ ਅਸੀਂ ਪੇ ਕੀਤਾ ਹੈ। ਜਿੰਨਾ ਅੱਜ ਇਹਨਾਂ ਦਾ ਭੈਣ ਜੀ ਦਾ ਅੱਜ ਜੋ ਆਇਆ, ਉਹ ਨਾਲ ਦੀ ਨਾਲ ਉਦੋਂ ਅਸੀਂ ਆਰਟੀਜੀਐਸ ਕਰਾਤਾ, ਕੁਝ 4 4.5 ਲੱਖ ਦੇ ਕਰੀਬ ਉਹ ਆਇਆ। ਬਾਗੀ ਹਸਪੀਟਲ ਰੋਜ਼ ਦਾ ਲੱਖ ਸਵਾ ਲੱਖ ਦਾ ਬਿੱਲ ਆ ਰਿਹਾ ਹੈ। ਇਹ ਨਹੀਂ ਹੈਗਾ ਵੀ ਸਾਨੂੰ ਕੋਈ ਉਹ ਨਹੀਂ, ਸਾਡਾ ਆਪਦਾ ਪਰਿਵਾਰ ਦੇ ਪੈਸੇ ਤਾਂ ਅਸੀਂ ਦੇਣੇ ਹੀ ਹੈਗੇ ਨੇ, ਪਰ ਤੁਸੀਂ ਜੇ ਮੰਗ ਰਹੇ ਹੋ ਫਾਈਨੈਂਸ਼ੀਅਲ ਤਾਂ ਦੱਸ ਰਹੇ ਹਾਂ, ਅਦਰਵਾਈਜ਼ ਅੱਜ ਦੀ ਇਹੀ ਜੀ ਘੜੀ 'ਚ ਮੈਂ ਪੈਸੇ ਵਾਲੀ ਗੱਲ ਵੀ ਖਰਚਾ ਕਿੰਨਾ ਹੋ ਰਿਹਾ, ਉਹ ਅਸੀਂ ਨਹੀਂ ਕਰਨੀ ਸੀ। ਦੂਜਾ ਤੁਸੀਂ ਜੋ ਹੈਗਾ ਵੀ ਕਿੰਨਾ ਟੋਟਲ ਦੇ ਰਹੇ ਹੋ, 10 ਲੱਖ ਮਾਣਯੋਗ ਸੀਐਮ ਸਾਹਿਬ ਨੇ ਕੱਲ ਰਾਤ ਹੀ ਜਦੋਂ ਤੁਸੀਂ ਇਹ ਲਗਾਓ ਕਿ ਸਰਕਾਰ ਇੰਨੀ ਸੁਚੇਤ ਹੈ, ਕੱਲ 1:15 1:30 ਵਜੇ ਜਦੋਂ ਭੈਣ ਜੀ ਦਾ ਆਹ ਆਪਣੀ ਬੁਰੀ ਖਬਰ ਆਈ ਹੈ, ਸੀਐਮ ਸਾਹਿਬ ਨੇ 1:30 ਵਜੇ ਫੋਨ ਕਰਕੇ ਉਦੋਂ ਐਕਸ ਗ੍ਰੇਸ਼ੀਆ ਆਹ ਦੇਤੀ। 5 ਲੱਖ ਰੁਪਏ ਜਿਵੇਂ ਸੀਐਮ ਸਾਹਿਬ ਨੇ ਸੰਜੀਵ ਅਰੋੜਾ ਜੀ ਐਮਪੀ ਸਾਹਿਬ ਦੇ ਵਿੱਚੋਂ 10 ਲੱਖ ਤੁਹਾਡਾ ਇਹ ਹੋ ਗਿਆ। ਕੇਸ ਜਿਹੜਾ ਤੁਹਾਡਾ ਬਣਿਆ ਹੈਗਾ, ਉਹਦੇ ਵਿੱਚ SDRF ਚੋਂ 8 ਲੱਖ ਪਲੱਸ ਜੋ ਤੁਹਾਡਾ ਘਰ ਦਾ, ਕੈਟਲ ਦਾ, ਜੋ ਗਾਈਆਂ ਮੱਝੀਆਂ ਦਾ ਉਹ ਹੋਇਆ, ਉਹਦਾ ਬਿਲਕੁਲ ਇੱਕ ਸਰਵੇ ਕਰਕੇ ਕਿੰਨਾ ਕਿੰਨਾ ਤੁਹਾਡੀ ਗਾਈਆਂ ਮੱਝੀਆਂ ਦਾ, ਜਿਹਨੂੰ ਆਪਾਂ ਕੈਟਲ ਕਹਿ ਦਿੰਦੇ ਆ, ਉਹਦਾ ਤਾਂ 10 ਲੱਖ ਪਰ ਇਹ ਹੋ ਗਿਆ। ਬਾਕੀ ਜਿੰਨਾ ਇਲਾਜ ਦਾ ਖਰਚਾ ਉਹ ਸਾਰਾ ਸਰਕਾਰ ਚੱਕ ਰਹੀ ਹੈ, ਉਹ ਤਾਂ ਇਮੀਡੀਏਟ ਤੁਹਾਨੂੰ। ਹੁਣ ਮੇਰੀ ਤੁਹਾਨੂੰ ਇਹ ਬੇਨਤੀ ਹੈ, ਦੇਖੋ ਆਪਾਂ ਇੱਕ ਸਰੀਰ ਹੈ, ਆਪਾਂ ਉਹਦੀ ਪਿਛਲੇ 4 ਦਿਨ ਤੋਂ ਸਾਰਿਆਂ ਨੇ ਪਰਮਾਤਮਾ ਨੂੰ ਇਹ ਕੀਤਾ ਵੀ ਉਹਨਾਂ ਦੀ ਹਾਲਤ ਵਧੀਆ ਹੋਵੇ, ਸਾਰਾ ਹੋਵੇ। 100% ਬਾਡੀ ਬਰਨ ਹੋਈ ਹੈ। 100% ਬਾਡੀ ਬਰਨ ਇੱਕ ਨਾਰਮਲ ਬੰਦਾ, ਕੱਚੇ ਦਿਲ ਦਾ ਬੰਦਾ ਨਹੀਂ ਦੇਖ ਸਕਦਾ। ਉਹਨੂੰ ਤੁਸੀਂ ਜਿੰਨੀ ਦੇਰ ਲਟਕਾਓਗੇ, ਉਹ ਆਪਣੀ ਬੇਅਦਬੀ ਹੋ ਰਹੀ ਹੈ। ਸਾਨੂੰ ਵੀ ਓਨਾ ਦੁੱਖ ਹੈ, ਤੁਹਾਨੂੰ ਵੀ ਓਨਾ ਦੁੱਖ ਹੈ, ਕਿਉਂਕਿ 4 ਦਿਨਾਂ ਚੋਂ ਅਸੀਂ ਇੱਕ ਇੱਕ ਘੰਟਾ ਤੁਹਾਡੇ ਪਰਿਵਾਰ ਦੇ ਨਾਲ ਕੱਟਿਆ, ਤਾਂ ਕਰਕੇ ਸਾਨੂੰ ਇੱਕ ਇਮੋਸ਼ਨਲ ਜਿਹੜਾ ਹੈਗਾ ਬਾਡੀ ਦੇ ਨਾਲ, ਪਰਿਵਾਰ ਦੇ ਨਾਲ ਸਾਨੂੰ ਇੱਕ ਇਮੋਸ਼ਨਲ ਅਟੈਚਮੈਂਟ ਹੈ। ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, MLA ਸਾਹਿਬ ਵੱਲੋਂ, ਮਾਣਯੋਗ CM ਸਾਹਿਬ ਵੱਲੋਂ ਰਿਕੁਐਸਟ ਇਹ ਹੈ, ਇਹੀ ਜਿਹੀ ਘੜੀ ਦੇ ਵਿੱਚ ਪਲੀਜ਼ ਉੱਚਾ ਸੋਚੀਦਾ ਹੁੰਦਾ ਹੈ। ਅਸੀਂ ਤੁਹਾਡਾ ਦੁੱਖ ਸਮਝਦੇ ਹਾਂ, ਅਸੀਂ ਵੀ ਤੁਹਾਡਾ ਫਿਊਚਰ, ਤੁਹਾਨੂੰ ਪਤਾ ਹੈ ਵੀ ਤੁਹਾਡਾ ਫਿਊਚਰ ਸਿਕਿਉਰ ਕਿਵੇਂ ਕਰਨਾ ਹੈ, ਇੱਕ ਇੱਕ ਚੀਜ਼ ਤੇ ਤੁਹਾਡੇ ਨਾਲ ਹੋਵਾਂਗੇ। ਹੁਣ ਪਰ ਬੇਨਤੀ ਕਰਕੇ ਆਪਾਂ ਕਾਈਂਡਲੀ ਆਪਾਂ ਅੱਗੇ ਸੁਚਾਰੂ ਢੰਗ ਨਾਲ ਚੱਲੀਏ ਪਲੀਜ਼।
ਚਲੋ ਕੁੜੀ ਆ ਜਾਂਦੇ ਨੇ, ਡੀਸੀ ਮੈਡਮ ਆ ਜਾਂਦੇ ਨੇ, ਕੋਈ ਗੱਲ ਨਹੀਂ।
ਹਾਂਜੀ,
ਚੈੱਕ ਡੀਸੀ ਸਾਹਿਬ।
ਕੋਈ ਗੱਲ ਨਹੀਂ ਜੀ, ਚੈੱਕ ਹੁਣੇ ਦਿੰਨੇ ਆ ਚੈੱਕ।
ਚੈੱਕ ਦੇਖੋ, ਬੇਨਤੀ ਇਹ ਹੈ, ਚੈੱਕ ਦਾ ਮੈਨੂੰ ਨਾਮ ਤੇ ਅਕਾਊਂਟ ਦੱਸੋਗੇ, ਚੈੱਕ ਆਪਾਂ ਬਲੈਂਕ
ਐਮਐਲਏ ਸਾਹਿਬ, ਉਹਨਾਂ ਦਾ ਮੈਂ ਤੁਹਾਨੂੰ ਦੱਸਦਾ ਸਰ, ਤੁਹਾਡੀ ਸਾਰੀ ਗੱਲ ਸੁਣ ਲਈ। ਉਹ ਮੇਰੀ ਗੱਲ ਸੁਣੋ,
ਮੋੜਾ ਜੀ, ਚੈੱਕ
ਚੈੱਕ ਤਾਂ ਆ ਜਾਊਗਾ ਬ੍ਰਦਰ।
ਉਹ ਉੱਥੋਂ ਤੱਕ ਸੈਟੀਸਫਾਈ ਪਰਿਵਾਰ, ਫੈਮਿਲੀ ਉੱਥੋਂ ਤੱਕ ਸੈਟੀਸਫਾਈ ਹੈ।
ਸਾਡੀ ਵੀ ਬੇਨਤੀ ਹਾਂ ਚਲ।
ਇੱਕ ਮਿੰਟ ਰਵੀ ਯਾਰ, ਉੱਥੋਂ ਤੱਕ ਫੈਮਿਲੀ ਸੈਟੀਸਫਾਈ ਹੈ। ਉਹਨਾਂ ਦੀ ਡਿਮਾਂਡ ਇਹ ਹੈ ਕਿ ਇੱਕ ਵਾਰੀ ਤੁਸੀਂ ਪਿੰਡ ਵਾਲੇ ਪਰਿਵਾਰ ਸਮਝ ਲਓ, ਜਿਵੇਂ ਮਰਜ਼ੀ ਸਮਝ ਲਓ, ਕਿ ਸਾਨੂੰ ਐਗਜ਼ੈਕਟ ਅਮਾਉਂਟ ਦੱਸੀ ਜਾਵੇ ਕਿ ਪੀਐਮ ਰਿਲੀਫ, ਸੀਐਮ ਰਿਲੀਫ ਜਾਂ ਕੈਟਲ ਚੋਂ ਕਿੰਨੀ ਐਗਜ਼ੈਕਟ ਅਮਾਉਂਟ ਆਪਾਂ ਨੂੰ ਮਿਲ ਸਕਦੀ ਆ।
ਮੈਂ ਤੁਹਾਨੂੰ ਮੋਟਾ ਮੋਟਾ ਖਾਕਾ ਦੱਸਦਾ ਜੀ। 8 ਲੱਖ ਤਾਂ ਮੈਂ ਤੁਹਾਨੂੰ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਉਹ ਹੋ ਗਿਆ। ਬਾਕੀ ਮੈਂ ਤੈਨੂੰ ਕਹਿ ਰਿਹਾ ਕਿ ਜਿਹੜਾ ਗਾਈਆਂ ਮੱਝਾਂ ਦਾ ਜੋ ਆਪਣੇ ਇੱਥੇ ਉਹਦੀਆਂ ਫੋਟੋਆਂ ਦਿਖਾ ਰਹੇ ਸੀ, ਕੋਈ ਘਰ ਦਾ ਜੋ ਹੋਇਆ, ਉਹ ਬ੍ਰਦਰ ਕਾਈਂਡਲੀ ਉਹ ਟੈਕ ਜਿਹੜਾ ਵੀ ਹੋਇਆ, ਮੈਂ ਤਾਂ ਉਹ ਕਹਿਣਾ ਹੋਰ ਹੋਇਆ
ਗੱਡੀ ਦਾ ਵੀ ਆਇਆ ਸਰ।
ਜਿਸ ਟਾਈਪ ਦਾ ਜੋ ਵੀ ਹੋਇਆ।
ਜਿਸ ਟਾਈਪ ਉਹ ਦੇਖੋ ਟੈਕਨੀਕਲ ਡਿਪਾਰਟਮੈਂਟ ਨੇ ਸਰਵੇ ਉਹਦਾ ਕਰਨਾ ਹੈਗਾ। ਹੁਣ ਅਸੀਂ ਇਸ ਚੀਜ਼ ਦਾ ਤਾਂ 4 ਦਿਨ ਚ ਦੇਖੋ ਤੁਹਾਨੂੰ ਪਤਾ ਹੈ ਰੋਜ਼ ਡਰੋਨ ਦਾ ਹੈਗਾ, ਇੱਕ ਇੱਕ ਬੰਦਾ ਪੁਲਿਸ ਪ੍ਰਸ਼ਾਸਨ ਦਾ ਬੰਦਾ, ਸਾਡਾ ਬੰਦਾ ਬਾਰਡਰਾਂ ਤੇ ਲੱਗਿਆ ਹੋਇਆ, ਰਾਤ ਨੂੰ ਇਹ ਹੈ ਵੀ ਕਦੋਂ ਕੀ ਚੀਜ਼ ਹੋ ਜੇ, ਹਰ ਅਲਰਟ ਹੈ। ਇਸ ਕਰਕੇ ਟੈਕਨੀਕਲ ਟੀਮ ਨੂੰ ਅਸੀਂ ਡਿਪਿਊਟ ਕੱਲ ਤੋਂ ਹੀ ਕਰ ਦਾਂਗੇ, 24 ਘੰਟੇ ਤੁਹਾਡਾ ਐਸਟੀਮੇਟ ਤਿਆਰ ਕਰ ਦਾਂਗੇ। ਅਸੀਂ ਟਰਾਈ ਕਰਾਂਗੇ ਕੱਲ ਹੀ ਤੁਹਾਡਾ ਕੇਸ ਚਲਾ ਜਾਵੇ। ਦੇਖੋ ਬੇਨਤੀ ਇਹ ਹੈ, we will try 100%। ਆਪਾਂ ਕੱਲਾ ਇੱਕ ਘਰ ਦੇਖ ਰਹੇ ਹਾਂ, ਸਾਡੇ ਲਈ ਸਾਡਾ ਫਿਰੋਜ਼ਪੁਰ ਪੂਰਾ ਆ ਪੱਤਰਕਾਰ ਭਾਈਚਾਰਾ ਖੜਾ, ਬਾਕੀ ਸਾਰੇ ਨਾਲ ਖੜੇ ਨੇ। 7 ਵਜੇ ਤੋਂ ਬਾਅਦ ਸਾਰਿਆਂ ਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ, ਪਤਾ ਨਹੀਂ ਕੀ ਹੋ ਗਿਆ। ਸਾਰੇ ਬੰਦੇ ਉੱਧਰ ਡਿਪਿਊਟ ਕੀਤੇ ਹੋਏ ਨੇ ਸੜਕਾਂ ਤੇ ਆ ਵੀ, ਕਿਉਂਕਿ ਸੜਕ ਤੇ ਘਰ ਸੀ ਤਾਂ ਕਰਕੇ ਚਲੋ ਕੋਈ ਨਾ ਕੋਈ ਇਹਦਾ ਨੁਕਸਾਨ ਹੈ। ਤੁਸੀਂ ਹੁਣ ਸਾਰੇ ਆਪਾਂ ਬੈਠੇ ਆ, ਹੁਣ ਸ਼ਾਮ ਹੋਣ ਵਾਲੀ ਹੈ, ਇੱਥੇ ਇਹ ਨਹੀਂ ਪਤਾ ਕਿਹੜਾ ਵਾਕਾ ਕੀ ਹੋ ਜੇ ਤੇ ਕੀ ਇੱਥੇ ਹੋਰ ਦੁਰਘਟਨਾ ਹੋ ਜੇ, ਪਤਾ ਨਹੀਂ ਕਿੰਨੇ ਪਰਿਵਾਰਾਂ ਦੇ ਬੱਚੇ ਇੱਥੇ ਬੈਠੇ। ਤਾਂ ਬੇਨਤੀ ਇਹ ਹੈ ਤੁਹਾਨੂੰ, 10 ਤਾਂ 10 ਲੱਖ ਇਹ, ਬਾਕੀ ਕੇਸ, ਬਾਕੀ ਜਿੰਨਾ ਖਰਚਾ ਇਹ ਤਾਂ ਹੋ ਗਿਆ, ਬਾਕੀ ਜਿਹੜਾ ਸਰਵੇ ਹੈ ਉਹਦੇ ਲਈ ਦੇਖੋ ਟੈਕਨੀਕਲ ਟੀਮ ਆਏਗੀ, ਉਹ ਮੈਨੂੰ ਲੱਗਦਾ ਨਹੀਂ ਕੋਈ 2-3 ਲੱਖ ਤੋਂ ਕਿਤੇ ਘਰ ਮਤਲਬ ਹਰ ਪਾਰਟਿਕੂਲਰ ਚੀਜ਼ ਦਾ ਘੱਟ ਬਣੇ, ਉਹ ਵੱਧੋ ਵੱਧ ਕਰਕੇ ਦਵਾਂਗੇ ਤੁਹਾਨੂੰ, ਕੋਈ ਅਸੀਂ ਘੱਟ ਉਹਦੇ ਵਿੱਚ ਕਰਨ ਵਾਲੇ ਨਹੀਂ ਹੈ। ਉਹ ਟੈਕਨੀਕਲ ਡਿਪਾਰਟਮੈਂਟ ਬਣਾਏਗਾ, ਉਹ ਕੱਲ੍ਹ ਹੀ ਅਸੀਂ ਸ਼ੁਰੂ ਕਰਵਾ ਦਵਾਂਗੇ ਤੁਹਾਡਾ ਸਰਵੇ।
ਠੀਕ ਹੈ, ਚਲੋ ਮੈਂ
ਚਲੋ ਕਰ ਲੈਂਦੇ
ਕਿਸੇ ਕਿਸਮ ਦੀ ਕੋਈ
ਚਲੋ
ਪਰਿਵਾਰ ਦੇਖੋ 5-7 ਮਿੰਟ ਦਿਓ,
ਚਿੰਤਾ ਨਹੀਂ ਯਾਰ, ਬਿਲਕੁਲ ਕਰਾਂਗੇ।
ਲੈ ਕੇ ਦਿਓ ਨਾ।
ਮੈਂ ਨਾਲ ਸਲਾਹ ਕਰਕੇ ਵੀ ਫਿਰ ਤੁਹਾਨੂੰ।
ਨੌਕਰੀ ਨੌਕਰੀ ਬਾਰੇ।
ਹਾਂਜੀ,
ਉਹ ਇਹ ਕਹਿ ਰਹੇ ਨੇ ਕਿ 10 ਮਿੰਟ ਸਾਨੂੰ ਦਿਓ।
ਹਾਂ ਪਲੀਜ਼।
ਹਾਂ।
ਕੋਈ ਗੱਲ ਨਹੀਂ, ਮੈਨੂੰ ਆਪਾਂ।